ਪੰਜਾਬ ਦੀ ਸੜਕਾਂ ਦੇ ਉੱਤੇ ਰੋਜ਼ਾਨਾ ਹੀ ਇੱਕ ਤੋਂ ਇੱਕ ਵੱਡਾ ਹਾਦਸਾ ਹੋ ਰਿਹਾ, ਜਿਸ ਦੇ ਵਿੱਚ ਕਈ ਲੋਕਾਂ ਦੀਆਂ ਹੁਣ ਤੱਕ ਮੌਤਾਂ ਹੋ ਚੁੱਕੀਆਂ ਨੇ। ਤਾਂ ਇਸ ਨੂੰ ਲੈ ਕੇ ਪਿਛਲੇ ਦਿਨ ਤੁਸੀਂ ਦੇਖਿਆ ਹੋਵੇਗਾ, ਰਾਜਵੀਰ ਜਵੰਦਾ ਦੀ ਮੌਤ ਹੋਈ ਹੈ ਅਵਾਰਾ ਪਸ਼ੂਆਂ ਦੇ ਨਾਲ। ਪਰ ਦੂਜੇ ਪਾਸੇ ਤੇਜ਼ ਰਫ਼ਤਾਰੀ ਨਾਲ ਕਈ ਵਾਹਨ ਚੱਲਦੇ ਨੇ, ਤਾਂ ਉਸ ਤੋਂ ਬਾਅਦ ਫਿਰ ਕਈ ਲੋਕਾਂ ਦੀ ਮੌਤ ਦਾ ਕਾਰਨ ਬਣ ਜਾਂਦੇ ਨੇ। ਇਸ ਤਰੀਕੇ ਦਾ ਹੀ ਮਾਮਲਾ ਨਿਊ ਚੰਡੀਗੜ੍ਹ ਦੇ ਉਮੈਕਸ ਬਿਲਡਿੰਗ ਦੇ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਤੇਜ਼ ਰਫ਼ਤਾਰੀ ਨਾਲ ਗੱਡੀ ਦੱਸਿਆ ਰਿਹਾ ਕਿ ਚੰਡੀਗੜ੍ਹ ਵਾਲੇ ਪਾਸੇ ਤੋਂ ਇਸ ਪਾਸੇ ਤੋਂ ਆ ਰਹੀ ਸੀ, ਤਾਂ ਦੋ ਵਿਅਕਤੀ ਜਿਹੜੇ ਨੇ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੇ ਸੀ, ਪਿੱਛੇ ਤੋਂ ਗੱਡੀ ਨੇ ਹਿੱਟ ਕੀਤਾ, ਜਿਸ ਤੋਂ ਬਾਅਦ ਜਾ ਕੇ ਇੱਕ ਵਿਅਕਤੀ ਦੱਸਿਆ ਰਿਹਾ ਕਿ ਮੌਕੇ ਤੇ ਹੀ ਮੌਤ ਹੋ ਗਈ ਹੈ। ਬਾਈ ਜੀ, ਲੱਗਿਆ ਕੁਝ ਪਤਾ ਕਿਸ ਤਰ੍ਹਾਂ ਹੋਇਆ ਹਾਦਸਾ?
भाजी, इस ਪਾਸੇ से ਗੱਡੀ आ रही थी जी, ये बाइक पे आ रहे थे। ਗੱਡੀ ਦੀ ਓਵਰ ਸਪੀਡ काफ़ी थी ਔਰ ਇਹਨਾਂ ਨੂੰ ਟੱਕਰ ਮਾਰ ਕੇ ਬੰਦਾ ਭੱਜ ਗਿਆ ਔਰ ਇਹਨਾਂ ਬਾਬਾ ਜੀ तो मौके पे पूरे हो ਗਏ ਜੀ ਔਰ ਦੂਜੇ ਨੂੰ अभी ਹਸਪੀਟਲ ਲੈ ਗਏ ਜੀ।
ਪਤਾ ਲੱਗਿਆ ਕਿੱਥੇ ਦੇ ਸੀ ਬੰਦੇ ਇਹ ਦੋਨੋਂ?
ਨਾ, ਇਹਨਾਂ ਦਾ ਅਭੀ ਜਾਣਕਾਰੀ ਨਹੀਂ ਹੈ ਜੀ ਸਰ, ਲੋਕਲ ਬੰਦੇ ਹੀ ਹੈ ਇੱਥੇ ਦੇ। ਹਾਂਜੀ, ਹਾਂਜੀ।
ਗੱਡੀ ਦਾ ਕੁਝ ਨੰਬਰ ਨੂੰਬਰ ਕਿਸੇ
ਗੱਡੀ ਦਾ ਨੰਬਰ ਹਜੇ।
ਮੇਰੀ ਗੱਡੀ 'ਚ ਵੀ ਕੈਮਰੇ ਲੱਗੇ ਹੋਏ ਸਰ। ਅੱਛਾ ਜੀ। ਮੇਰੀ ਗੱਡੀ ਟੀ ਪੁਆਇੰਟ ਤੋਂ ਆਈ ਹੈ ਜੀ ਤੇ ਸਾਹਮਣੇ ਤੋਂ ਗੱਡੀ ਬਹੁਤ ਸਪੀਡ 'ਚ ਗਈ ਹੈ। ਅਸੀਂ ਬੰਪਰ ਲਟਕਦਾ ਹੋਇਆ ਨੀਚੇ ਬਿਲਕੁਲ ਦੇਖਿਆ ਜੀ। ਤੇ ਉਸ ਤੋਂ ਬਾਅਦ ਅਸੀਂ ਇੱਧਰ ਨੂੰ ਟਰਨ ਮਾਰ ਕੇ ਇੱਧਰ ਪੜੌਂਜੀਆ ਰਹਿੰਦਾ ਮੈਂ ਨਾਲੇ।
ਗੱਡੀ ਦਾ ਨੰਬਰ ਨੋਟ ਹੋ ਗਿਆ?
ਨੰਬਰ ਨੋਟ ਜੀ ਕੈਮਰੇ 'ਚ ਹੋ ਜਾਊਗਾ, ਕਿਉਂਕਿ ਸਾਡੀ ਸਾਈਡ ਦੀ ਜੀ ਗੱਡੀ ਦੀ।
ਅੱਛਾ ਜੀ।
ਉਹ ਸਾਹਮਣੇ ਆਪਾਂ ਪਤਾ ਕਰ ਲੈਂਦੇ ਜੀ। ਤੇ ਜੇ ਮੇਰੀ ਗੱਡੀ ਮੇ ਕੁਝ ਆਂਦਾ ਤਾਂ ਮੈਂ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਜੀ। ਇਹ ਬਹੁਤ ਗਲਤ ਹੈ।
ਕਾਨੇ ਕੇ ਬਾੜੇ ਤੋਂ ਬੰਤ ਅੰਕਲ ਹੈ ਇਹ।
ਅੱਛਾ ਜੀ।
ਹਾਂ, ਇਹਨਾਂ ਦੇ ਸਮਾਂ ਜੇ ਤੂੰ ਉਹ ਪਹੁੰਚਾ ਦਿਓ ਉਹ, ਹਾਂ। ਇਹ ਮਤਲਬ ਬੰਤ, ਕਿੱਥੇ ਲੰਘੇ, ਬੰਤ ਸਿੰਘ ਹੀ ਇਹਨਾਂ ਦਾ ਨਾਮ।
ਬੰਤ ਸਿੰਘ।
ਹਾਂ, ਜਿੰਨਾ ਕੁ ਮੈਂ ਜਾਣਦਾ, ਹਾਂ, ਕਾਨੇ ਕੇ ਬਾੜੇ ਤੋਂ ਇਹ।
ਤਾਂ ਇਹਨਾਂ ਦੀ ਮੌਤ ਹੋ ਗਈ ਨਾ?
ਹਾਂ, ਹਾਂ, ਬਿਲਕੁਲ ਡੈਡ ਹੋ ਗਏ।
ਤੁਰੰਤ ਹੀ ਹੋ ਗਈ। ਦੂਏ ਅੰਕਲ। ਚਲੋ, ਹਾਦਸਾ ਹੋ ਜਾਂਦਾ ਜੀ ਰੋਡ ਤੇ, ਹੈਲਪ ਤਾਂ ਕਰੋ ਜੀ, ਬਜ਼ੁਰਗ ਬੰਦੇ ਜੀ, ਸਾਨੂੰ ਨਹੀਂ ਕਈ ਵਾਰ ਰੋਡ ਤੇ ਕ੍ਰੋਸ ਕਰਦੇ।
ਕਿੰਨੀ ਦੇਰ ਹੋ ਗਈ ਬਾਈ ਜੀ ਹਾਦਸਾ ਹੋਏ?
ਬਾਈ ਵੀਰ, 20 ਕੁ ਮਿੰਟ ਦੀ ਗੱਲ ਹੈ ਸਾਰੀ, 20 ਮਿੰਟ ਹੋਏ ਨਹੀਂ ਹੋਣੇ ਜੀ ਪ੍ਰੋਪਰ।
ਕੋਈ ਕਾਲ ਨਹੀਂ ਕੀਤੀ ਸੀ ਐਂਬੂਲੈਂਸ ਨੂੰ ਜਾਂ ਕੋਈ ਐਸੀ?
ਸਾਡੇ ਤੋਂ ਪਹਿਲਾਂ ਕਾਲ ਕਰ ਲਈ ਜੀ।
ਬਿਲਕੁਲ, ਤੁਸੀਂ ਦੇਖੋ ਕਿ ਐਂਬੂਲੈਂਸ ਆਈ ਹੈ ਮੌਕੇ ਤੇ। ਇਹ ਤਸਵੀਰਾਂ ਤੁਸੀਂ ਦੇਖ ਲਓ ਕਿ ਜਿਹੜਾ ਐਕਸੀਡੈਂਟ ਹੋਇਆ ਭਿਆਨਕ, ਮੋਟਰਸਾਈਕਲ ਵੀ ਡਿੱਗਿਆ ਪਿਆ ਹੈ ਤੇ ਦੂਜੇ ਪਾਸੇ ਕਾਫੀ ਵੱਡਾ ਇਹ ਹਾਦਸਾ ਵਾਪਰਿਆ, ਇੱਕ ਵਿਅਕਤੀ ਦੀ ਮੌਤ ਹੋਈ ਹੈ। ਕਾਨੇ ਦੇ ਬਾੜੇ ਦਾ ਵਿਅਕਤੀ ਦੱਸਿਆ ਜਾ ਰਿਹਾ ਹੈ, ਜੋ ਵਿਅਕਤੀ ਇਸ ਹਾਦਸੇ ਦੇ ਵਿੱਚ ਮੌਤ ਦਾ ਸ਼ਿਕਾਰ ਹੋਇਆ ਹੈ। ਤੇ ਦੂਜੇ ਪਾਸੇ ਜੋ ਤੇਜ਼ ਰਫ਼ਤਾਰੀ ਨਾਲ ਗੱਡੀ ਹੈ, ਉਹ ਇਸ ਜਗ੍ਹਾ ਤੋਂ ਭੱਜ ਚੁੱਕੀ ਹੈ, ਜਿਸ ਤੋਂ ਬਾਅਦ ਹੁਣ ਇੱਕ ਐਂਬੂਲੈਂਸ ਜਿਹੜੀ ਮੌਕੇ ਤੇ ਆਈ ਹੈ, ਤਾਂ ਐਂਬੂਲੈਂਸ ਰਾਹੀਂ ਉਸ ਡੈੱਡ ਬਾਡੀ ਨੂੰ ਹੁਣ ਲੈ ਕੇ ਜਾਇਆ ਜਾ ਰਿਹਾ ਹੈ। ਕਿੰਨੀ ਕੁ ਦੇਰ ਪਹਿਲਾਂ ਕਾਲ ਆਈ ਸੀ ਤੁਹਾਨੂੰ?
ਸਾਨੂੰ 10 ਕੁ ਮਿੰਟ ਪਹਿਲਾਂ ਕਾਲ।
10 ਮਿੰਟ ਪਹਿਲਾਂ ਕਾਲ ਆਈ ਸੀ।
ਹਾਂਜੀ।
ਅੱਛਾ, ਕਿੱਥੇ ਲੈ ਕੇ ਜਾ ਰਹੇ ਹੋ ਤੁਸੀਂ?
ਅਸੀਂ ਛੇ ਫੇਸ ਲੈ ਕੇ ਜਾ ਰਹੇ।
ਛੇ ਫੇਸ ਲੈ ਕੇ ਜਾ ਰਹੇ ਹੋ?
ਹਾਂਜੀ, ਹਾਂਜੀ।
ਅੱਛਾ, ਕੁਝ ਲੱਗਿਆ ਪਤਾ ਕਿੱਥੇ ਦੇ?
ਨਹੀਂ, ਕੁਝ ਨਹੀਂ ਪਤਾ। ਕਹਿੰਦੇ ਇੱਥੇ ਨੇੜੇ ਦੇ ਪਿੰਡ ਹੈ ਕੋਈ।
ਹਾਂਜੀ।
ਇਹੀ ਪਤਾ ਲੱਗਿਆ ਜੀ।
ਇਹ ਦੂਜਾ ਵੀ ਜ਼ਖਮੀ ਦੱਸਿਆ ਰਿਹਾ ਕਿ ਉਸ ਹਸਪਤਾਲ ਤੋਂ ਆਇਆ।
ਪਤਾ ਨਹੀਂ, ਉਹ ਤਾਂ ਪਹਿਲਾਂ ਲੈ ਗਏ ਸਾਡੇ ਤੋਂ।
ਅੱਛਾ ਜੀ।
ਹਾਂਜੀ। ਦੋ ਬੰਦੇ ਤੇ, ਹਾਂਜੀ।
ਤਾਂ ਗੱਲਬਾਤ ਵੀ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਬਾਈ ਜੀ ਤੇਜ਼ ਰਫ਼ਤਾਰੀ ਕਾਰਨ ਰੋਜ਼ਾਨਾ ਹੀ ਹਾਦਸੇ ਹੁੰਦੇ, ਜਿਸ ਤਰੀਕੇ ਨਾਲ ਰਾਜਵੀਰ ਜਵੰਦਾ ਦਾ ਹੋਇਆ ਅਵਾਰਾ ਪਸ਼ੂਆਂ ਕਾਰਨ, ਤਾਂ ਇਸ ਰੋਡ ਦੇ ਉੱਤੇ ਵੀ ਕਾਫੀ
ਸਰ, ਇੱਕ ਤਾਂ ਟ੍ਰੈਫਿਕ ਲਾਈਟ ਲਾਣੇ ਦੀ ਬਹੁਤ ਸਖਤ ਜ਼ਰੂਰਤ ਹੈ। ਇੱਥੇ ਲੋਕ ਬੜੀ ਸਪੀਡ ਮੇਂ ਆਂਦੇ ਹੈ ਔਰ ਨਾਲੇ ਇੱਥੇ ਕੋਈ ਰੇਹੜੀ ਫੜ੍ਹੀ ਆਲੇ ਖੜੇ ਰਹਿੰਦੇ, ਇਹਦੇ ਨਾਲ ਗੱਡੀਆਂ ਰੋਕਦੇ ਰਹਿੰਦੇ। ਉਹਦੇ ਕਰਕੇ ਵੀ ਇੱਕਦਮ ਸੇ ਆਗੇ ਸੇ ਸਪੀਡ ਕਰਕੇ, ਤੁਸੀਂ ਦੇਖੋ ਕਿੰਨਾ ਸਿੱਧਾ ਰੋਡ ਹੈ, ਇੱਥੇ ਕੋਈ ਲਾਈਟ ਨਹੀਂ, ਸਪੀਡ ਬ੍ਰੇਕਰ ਨਹੀਂ ਹੈ, ਤਾਂ ਆਏ ਦਿਨ ਇੱਥੇ ਪਸ਼ੂਆਂ ਔਰ ਗਾੜੀਆਂ ਦੇ ਹਾਦਸੇ ਹੁੰਦੇ ਹੀ ਰਹਿੰਦੇ ਆ ਜੀ। ਸਾਨੂੰ ਆਪਾਂ ਸਰਕਾਰ ਸੇ ਬੇਨਤੀ ਕਰਦੇ ਕਿ ਤੁਸੀਂ ਇੱਥੇ ਇੱਕ ਲਾਈਟਾਂ ਤਾਂ ਲਾ ਦਿਓ, ਕਮ ਸੇ ਕਮ ਬੰਦਾ ਰੁਕ ਕੇ ਆਏ। ਹਰ ਮਹੀਨੇ ਹਫਤੇ ਇੱਥੇ ਹੁੰਦਾ ਹੀ ਰਹਿੰਦਾ ਹੈ ਹਾਦਸਾ।
ਅੱਜ ਦੇਖੋ ਬੰਦਾ ਭੱਜ ਕੇ ਚਲਾ ਗਿਆ, ਇਨਸਾਨੀਅਤ ਵੀ ਸ਼ਰਮਸਾਰ ਹੈ ਜੀ। ਦੇਖੋ बेचारे बुजुर्ग ਕਿੱਥੇ ਕੰਮ ਸੇ ਜਾ ਰਹੇ ਥੇ ਔਰ ਦੇਖੋ क्या ਹਾਲਤ।
ਤੁਸੀਂ ਦੇਖੋ ਕਿ ਬਜ਼ੁਰਗ ਸੀ ਦੋਨੋਂ, ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਸੀ, ਤਾਂ ਹੁਣ ਐਂਬੂਲੈਂਸ ਦੇ ਵਿੱਚ ਉਸ ਬਜ਼ੁਰਗ ਦੀ ਜਿਹੜੀ ਡੈੱਡ ਬਾਡੀ ਲੈ ਕੇ ਜਾਈ ਜਾ ਰਹੀ ਹੈ, ਜੋ ਕਿ ਇੱਥੋਂ ਦੇ ਲੋਕਾਂ ਵੱਲੋਂ ਦੱਸਿਆ ਗਿਆ ਕਿ ਉਸ ਬਜ਼ੁਰਗ ਦੀ ਮੌਕੇ ਤੇ ਹੀ ਮੌਤ ਹੋਈ ਹੈ, ਇੱਕ ਗੰਭੀਰ ਜ਼ਖਮੀ ਹੈ, ਉਸ ਨੂੰ ਹਸਪਤਾਲ ਭੇਜਿਆ ਗਿਆ। ਪਰ ਇਹ ਤਸਵੀਰਾਂ ਨੇ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਇਹ ਮੋਟਰਸਾਈਕਲ ਦਿਖਾ ਦਿੰਦੇ ਹਾਂ ਇਸ ਪਾਸੇ ਆਣ ਕੇ ਤੁਹਾਨੂੰ ਕਿ ਮੋਟਰਸਾਈਕਲ ਵੀ ਉਸ ਦਾ ਜਿਹੜਾ ਡਿੱਗਿਆ ਪਿਆ ਇਹਨਾਂ ਦੋਨੇ ਵਿਅਕਤੀਆਂ ਦਾ, ਜਿਨ੍ਹਾਂ ਦੀ ਇੱਕ ਦੀ ਮੌਤ ਹੋਈ ਹੈ ਤੇ ਨਾਲ ਦੀ ਨਾਲ ਇੱਕ ਵਿਅਕਤੀ ਗੰਭੀਰ ਜ਼ਖਮੀ ਹੋਇਆ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਨਾਲ ਦੀ ਨਾਲ ਤੁਹਾਨੂੰ ਦਿਖਾ ਦਿੰਦੇ ਆ ਜਿਸ ਤਰੀਕੇ ਨਾਲ ਇਹ ਮੋਟਰਸਾਈਕਲ ਹੈ। ਆਹ ਮੋਟਰਸਾਈਕਲ ਆਹ ਤੁਸੀਂ ਦੇਖੋ ਬੈਕ ਸਾਈਡ ਤੋਂ ਆਹ ਮੋਟਰਸਾਈਕਲ ਹੈ ਕਿ ਜਿਹੜਾ ਇਸ ਮੋਟਰਸਾਈਕਲ ਤੇ ਸਵਾਰ ਹੋ ਕੇ ਇਹ ਵਿਅਕਤੀ ਜਾ ਰਹੇ ਸੀ ਆਪਣੇ ਕੰਮ ਤੇ, ਪਰ ਪਿੱਛੇ ਤੋਂ ਗੱਡੀ ਨੇ ਇੰਨਾ ਹਿੱਟ ਕੀਤਾ ਕਿ ਤੁਸੀਂ ਦੇਖੋ ਕਿ ਆਹ ਜਿਹੜਾ ਸ਼ੋਕਰ ਹੈ, ਸ਼ੋਕਰ ਹੀ ਜਿਹੜਾ ਬੈਂਡ ਕਰਤਾ, ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਇਹ ਜਿਹੜੀ ਜੇ ਆਪਾਂ ਗੱਲ ਕਰੀਏ ਗੱਡੀ ਦਾ ਵੀ ਪਾਰਟ ਜਿਹੜਾ ਇਸ ਦੇ ਵਿੱਚ ਫਸਿਆ ਹੋਇਆ ਹੈ, ਜਿਹੜਾ ਉਸਦੇ ਬੰਪਰ ਦਾ ਹੈ, ਤਾਂ ਗੱਡੀ ਦਾ ਸਭ ਕੁਝ ਜਿਹੜਾ ਪਤਾ ਲੱਗ ਸਕਦਾ ਹੈ, CCTV ਕੈਮਰੇ ਅੱਗੇ ਨੇ। ਪਰ ਬਹੁਤ ਹੀ ਇੱਕ ਦਰਦਨਾਕ ਹਾਦਸਾ ਜਿੱਥੇ ਕਿ ਮੌਤ ਹੋਈ ਹੈ। ਬਈ ਤੁਸੀਂ ਜਦੋਂ ਹੋਇਆ ਹਾਦਸਾ ਤੁਸੀਂ ਇੱਥੇ ਸੀ?
ਨਹੀਂ ਸਰ, ਮੈਂ ਇੱਥੇ ਨਹੀਂ ਸੀ ਜੀ, ਮੈਂ ਆਪਣਾ ਤਰੀਕ ਤੋਂ ਲਾ ਕੇ ਆਇਆ ਸੀ ਆਪਣਾ।
ਅੱਛਾ ਜੀ।
ਹਾਂ ਜੀ, ਉੱਥੇ ਤੋਂ ਆ ਰਿਹਾ ਤਾਂ ਮੈਂ।
ਇੱਥੇ ਲਾਈਟ ਲੱਗਣੀ ਚਾਹੀਦੀ ਹੈ ਸਰ, ਇੱਥੇ ਲਾਈਟ ਕਰਕੇ ਨਾ ਬਹੁਤ ਐਕਸੀਡੈਂਟ ਹੁੰਦੇ ਆ ਜੀ।
ਇਹ ਕੱਟ ਹੈ, ਮਤਲਬ ਕਿ ਮਾਰਕੀਟ ਤੋਂ ਬੰਦਾ ਨਿਕਲਦਾ ਹੈ, ਤਾਰ ਕੇ ਬੰਦਾ
ਆਉਂਦੇ ਆ। ਹਾਂਜੀ, ਇਹ ਪਿੰਡਾਂ ਨੂੰ ਇੱਦਾਂ ਰਸਤਾ ਜਾਂਦਾ ਹੈ ਨਾ, ਇਸ ਕਰਕੇ ਇੱਥੇ ਲਾਈਟਾਂ ਦਾ ਬਹੁਤ ਔਖਾ ਹੈ। ਲਾਈਟ
ਤੋਂ ਆ ਰਿਹਾ ਤਾਂ ਨਾ, ਆਂਦੇ ਵੇ ਰਸਤੇ 'ਚ ਦੇਖਿਆ ਆਪਾਂ, ਇੱਥੇ ਮੁੜੀ ਨਾ ਗੱਡੀ ਬਹੁਤ ਸਪੀਡ 'ਚ ਗਈ ਉਹ, ਬਹੁਤ ਹੀ ਓਵਰ ਸਪੀਡ ਦੀ।
ਕਿਹੜੀ ਗੱਡੀ ਸੀ, ਕੁਛ ਲੱਗਿਆ ਪਤਾ?
BMW ਗੱਡੀ ਹੈ ਜੀ। ਹਾਂ ਸਰ।
ਬੋਨਟ ਟੁੱਟਿਆ ਹੋਇਆ ਸੀ ਗੱਡੀ।
White colour.
White colour ਦੀ।
BMW ਗੱਡੀ।
ਹਾਂਜੀ।
ਇੱਧਰੋਂ ਜਾ ਰਹੀ ਭਾਜੀ, ਅਸੀਂ ਨਾ ਲਾਈਟ ਪੁਆਇੰਟ ਤੇ ਖੜੇ ਸੀ। ਅਸੀਂ ਆਏ ਤੇ ਸਾਈਡ ਇੱਧਰੋਂ ਆਪਣਾ ਰਾਣੀ ਮਾਜਰੀ ਸਾਈਡ ਤੋਂ ਆਏ ਦੇ ਸੀ। ਅਸੀਂ ਲਾਈਟ ਪੁਆਇੰਟ ਤੇ ਖੜੇ ਤੇ ਭਾਜੀ, ਇੱਧਰੋਂ ਤੇਜ਼ ਗਈ, ਉਹਦਾ ਬੰਪਰ ਨੀਚੇ ਲਟਕਦਾ ਜਾ ਰਿਹਾ।
ਕਾਲੇ ਰੰਗ ਦੀ, ਚਿੱਟੇ ਰੰਗ ਦੀ?
ਵਾਈਟ ਕਲਰ ਦੀ ਹੈ। ਹਾਂਜੀ, ਹਾਂਜੀ, BMW। ਤੇ ਦੂਜੀ ਗੱਲ ਦੇਖੋ, ਉਹਦਾ ਬੰਪਰ ਨਾ ਲਟਕਦਾ ਜਾ ਰਿਹਾ। ਉਹ ਮੈਂ ਕਿਹਾ ਇਹ ਕੀ ਕਰਕੇ ਗਿਆ, ਲਟਕਦਾ ਜਾ ਰਿਹਾ। ਕੁਦਰਤੀ ਇੱਥੇ ਆ ਕੇ ਦੇਖਿਆ ਤਾਂ ਆ ਵਿਚਾਰੇ ਬਜ਼ੁਰਗ।
ਕੋਈ ਨੰਬਰ ਨੋਟ ਕੀਤਾ ਤੁਸੀਂ?
ਨੰਬਰ ਮੈਨੂੰ ਧਿਆਨ ਚ ਨਹੀਂ ਇਹਨਾਂ ਨੂੰ।
ਮਤਲਬ ਕੈਮਰੇ 'ਚ ਆ ਸਕਦਾ ਕਿ।
ਹਾਂ, ਆਹ ਅੱਗੇ ਟੀ ਪੁਆਇੰਟ ਆ ਜਿਹੜਾ, ਉੱਥੇ ਪੱਕਾ ਆਊਗਾ ਹੀ ਆਊਗਾ।
ਪੁਲਿਸ ਬੁਲਾਈ ਹੈ ਮੌਕੇ ਤੇ ਕੋਈ ਤੁਸੀਂ ਕਾਲ ਕੂਲ ਕੀਤੀ?
ਭਾਈ ਸਾਨੂੰ ਨਹੀਂ ਦੱਸਦੇ, ਬਾਅਦ ਚ ਆਈ ਜੀ।
ਬਾਅਦ 'ਚ ਆਈ।
ਹਾਂਜੀ।
ਬਿਲਕੁਲ, ਦੇਖੋ ਕਿ ਹਾਦਸਾ ਇੰਨਾ ਭਿਆਨਕ ਸੀ ਤਾਂ ਕਾਫੀ ਲੋਕ ਇਕੱਠੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਜਿਹੜਾ ਮੌਕੇ ਤੇ ਪਹੁੰਚੇ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਉਸ ਵਿਅਕਤੀ ਦੀ ਮੌਤ ਹੋਈ ਹੈ, ਮੌਕੇ ਤੇ ਹੀ ਦਮ ਤੋੜ ਗਿਆ, ਕਿਉਂਕਿ ਜਿਸ ਤਰੀਕੇ ਨਾਲ ਇਹ ਹਾਦਸਾ ਵਾਪਰਿਆ। ਤਾਂ ਹੁਣ ਉਹ ਗੱਡੀ ਕਿਹੜੀ ਹੈ, ਜਿਸ ਤਰੀਕੇ ਨਾਲ BMW ਦੱਸੀ ਜਾ ਰਹੀ ਹੈ, ਤਾਂ ਉਸ ਦੀ ਜਾਂਚ ਕਰਨੀ ਜ਼ਰੂਰੀ ਹੈ, ਕਿਉਂਕਿ ਗੱਡੀ ਦਾ ਕੈਮਰੇ ਦੇ ਵਿੱਚ ਫੋਟੋ ਵੀ ਆਈ ਹੋਵੇਗੀ, ਜਿਸ ਤਰੀਕੇ ਨਾਲ ਬੰਪਰ ਟੁੱਟਿਆ ਹੋਇਆ ਹੈ। ਤਾਂ ਵਿਅਕਤੀ ਜਿਹੜੇ ਆਪਣੇ ਕੰਮ ਜਾ ਰਹੇ ਸੀ ਸਵੇਰੇ, ਕੀ ਪਤਾ ਸੀ ਕਿ ਮੌਤ ਉਹਨਾਂ ਦੀ ਉਮੈਕਸ ਬਿਲਡਿੰਗ ਦੇ ਕੋਲ ਉਡੀਕ ਕਰ ਰਹੀ ਹੈ। ਤਾਂ ਇਸ ਰੋਡ ਦੇ ਉੱਤੇ ਰੋਜ਼ਾਨਾ ਹੀ ਵੱਡੇ ਹਾਦਸੇ ਹੁੰਦੇ ਨੇ, ਭਾਵੇਂ ਪੁਲਿਸ ਵੱਲੋਂ ਓਵਰ ਸਪੀਡ ਦੇ ਨਾਕੇ ਵੀ ਲਗਾਏ ਜਾਂਦੇ ਨੇ, ਪਰ ਉਸ ਦੇ ਬਾਵਜੂਦ ਵੀ ਜਿਹੜੇ ਇਸ ਜਗ੍ਹਾ ਉੱਤੇ ਨਹੀਂ ਕੋਈ ਧਿਆਨ ਦਿੱਤਾ ਜਾ ਰਿਹਾ। ਤਾਂ ਲੋਕਾਂ ਵੱਲੋਂ ਕਿਹਾ ਜਾਏ ਕਿ ਜਿਹੜਾ ਕੱਟ ਹੈ ਉਮੈਕਸ ਵਾਲਾ, ਜਿੱਥੇ ਮਾਰਕੀਟ ਹੈ, ਉਹ ਕੱਟ ਜ਼ਿਆਦਾ ਬੰਦ ਹੋਣਾ ਚਾਹੀਦਾ ਹੈ ਤਾਂ ਕਿ ਇਸ ਤਰੀਕੇ ਦੇ ਹਾਦਸੇ ਹੋਰ ਨਾ ਵਾਪਰਨ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।
ਉਮੈਕਸ ਬਿਲਡਿੰਗ ਕੋਲ ਜੋ ਹੁਣੇ ਹੁਣੇ ਐਕਸੀਡੈਂਟ ਹੋਇਆ ਸੀ, ਮੌਕੇ ਤੇ ਪੁਲਿਸ ਪਹੁੰਚੀ ਹੈ। ਤਸਵੀਰਾਂ ਤੁਹਾਨੂੰ ਨਾਲ ਦਿਖਾ ਦਿੰਦੇ ਹਾਂ, ਜਿੱਥੇ ਕਿ ਹੁਣ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਉਹ ਗੱਡੀ ਕਿਹੜੀ ਹੈ ਜਿਸ ਗੱਡੀ ਦੇ ਨਾਲ ਇਹ ਮੋਟਰਸਾਈਕਲ ਹਿੱਟ ਹੋਇਆ, ਜਿਸ ਤੋਂ ਬਾਅਦ ਜਾ ਕੇ ਦੋ ਮੋਟਰਸਾਈਕਲ ਸਵਾਰ ਜੋ ਵਿਅਕਤੀ ਸੀ, ਉਹਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ, ਦੂਜੇ ਦੇ ਦੱਸ ਦਿੰਦੇ ਹਾਂ ਗੰਭੀਰ ਸੱਟਾਂ ਲੱਗੀਆਂ ਨੇ। ਪਰ ਮਾਮਲਾ ਪੂਰਾ ਤੁਸੀਂ ਦੇਖੋ ਜਾਂਚ ਦਾ ਵਿਸ਼ਾ ਹੈ। ਪਰ ਤੁਸੀਂ ਦੇਖੋ ਕਿ ਜਿਹੜਾ ਮੋਟਰਸਾਈਕਲ ਆ ਪਿਆ, ਤਾਂ ਮੋਟਰਸਾਈਕਲ ਜਿਹੜੇ ਤਸਵੀਰਾਂ ਤੁਹਾਨੂੰ ਨਾਲ ਨਾਲ ਪਹਿਲਾਂ ਵੀ ਦਿਖਾਈਆਂ ਸੀ ਤੇ ਹੁਣ ਪੁਲਿਸ ਬੜੀ ਬਰੀਕੀ ਦੇ ਨਾਲ ਜਾਂਚ ਕਰੇਗੀ ਕਿ ਆਖਰ ਜਿਹੜਾ ਇਹ ਐਕਸੀਡੈਂਟ ਹੋਇਆ, ਇਸ ਦਾ ਕਾਰਨ ਕੀ ਬਣਿਆ, ਕਿਉਂਕਿ ਮੈਕਸ ਦੀ ਬਿਲਡਿੰਗ ਦੇ ਕੋਲ ਵੀ ਕਾਫੀ ਕੈਮਰੇ ਲੱਗੇ ਹੋਏ ਨੇ। ਦੂਜੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਜਿਹੜੇ ਅੱਗੇ ਲਾਈਟਾਂ ਨੇ, ਲਾਈਟਾਂ ਕੋਲ ਵੀ ਕੈਮਰੇ ਲੱਗੇ ਹੋਏ ਨੇ, ਤਾਂ ਉਹ ਕੈਮਰੇ ਖੰਗਾਲੇ ਜਾਣਗੇ, ਉਹਨਾਂ ਦੀ ਫੁਟੇਜ ਖੰਗਾਲੀ ਜਾਵੇਗੀ, ਜਿਸ ਤੋਂ ਬਾਅਦ ਜਾ ਕੇ ਪੂਰਾ ਸੱਚ ਸਾਹਮਣੇ ਆਵੇਗਾ ਕਿ ਆਖਰ ਉਹ ਗੱਡੀ ਕਿਹੜੀ ਸੀ। ਕਈ ਲੋਕਾਂ ਵੱਲੋਂ ਹੁਣ BMW ਦੱਸੀ ਜਾ ਰਹੀ ਹੈ, ਕਿਸੇ ਵੱਲੋਂ ਕਿਸੇ ਹੋਰ ਕੰਪਨੀ ਦੀ ਗੱਡੀ ਦੱਸੀ ਜਾ ਰਹੀ ਹੈ, ਪਰ ਪੁਲਿਸ ਹੁਣ ਜਾਂਚ ਕਰੇਗੀ। ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਮੌਕੇ ਤੇ ਦਿਲਬਾਗ ਸਿੰਘ ਪਹੁੰਚੇ ਨੇ, ਜੋ ਕਿ ਮੁੱਲਾਂਪੁਰ ਪੁਲਿਸ ਦੇ ਸੀਨੀਅਰ ਅਫਸਰ ਨੇ। ਪੂਰੇ ਇਸ ਮਾਮਲੇ ਦੀ ਜਾਂਚ ਕਰਨਗੇ, ਜਿਸ ਤੋਂ ਬਾਅਦ ਜਾ ਕੇ ਪਤਾ ਲੱਗੇਗਾ ਕਿ ਆਖਰ ਇਹ ਵਿਅਕਤੀ ਜਿਹੜੇ ਨੇ, ਇਹ ਕਿਸ ਤਰੀਕੇ ਨਾਲ ਐਕਸੀਡੈਂਟ ਦੀ ਚਪੇਟ ਦੇ ਵਿੱਚ ਆਏ ਨੇ। ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜੇ ਮੋਟਰਸਾਈਕਲ ਦੇ ਸਵਾਰ ਸੀ ਵਿਅਕਤੀ, ਇੱਕ ਵਿਅਕਤੀ ਨਵੇਂ ਗਰਾਉਂ ਤੋਂ ਉੱਪਰ, ਮੋਹਾਲੀ ਜ਼ਿਲ੍ਹੇ ਦਾ ਕਸਬਾ ਨਵਾਂ ਗਰਾਉਂ ਹੈ, ਤਾਂ ਉਸ ਤੋਂ ਉੱਪਰ ਕਾਨੇ ਦਾ ਬਾੜਾ ਪੈਂਦਾ ਹੈ। ਕਾਨੇ ਦੇ ਬਾੜੇ ਦਾ ਇੱਕ ਵਿਅਕਤੀ ਸੀ ਜਿਹਦਾ ਨਾਮ ਬੰਤ ਸਿੰਘ ਦੱਸਿਆ ਜਾ ਰਿਹਾ ਹੈ ਤੇ ਦੂਜਾ ਪਿੰਡ ਕਰੌੜ ਦਾ ਦੱਸਿਆ ਜਾ ਰਿਹਾ, ਜੋ ਕਿ ਗੰਭੀਰ ਜ਼ਖਮੀ ਹੋਇਆ। ਉਸ ਨੂੰ ਨਜ਼ਦੀਕੀ PGI 16 ਹਸਪੀਟਲ ਪਹੁੰਚਾਇਆ ਤੇ ਜਿਹੜਾ ਬੰਤ ਸਿੰਘ ਸੀ, ਉਸ ਦੀ ਡੈੱਡ ਬੋਡੀ ਹੁਣ ਦੱਸਿਆ ਜਾ ਰਿਹਾ ਕਿ 6 ਫੇਸ ਹਸਪੀਟਲ ਦੇ ਵਿੱਚ ਲੈ ਕੇ ਗਏ ਨੇ ਐਂਬੂਲੈਂਸ ਦੇ ਰਾਹੀਂ, ਜਿਸ ਨੂੰ ਲੈ ਕੇ ਹੁਣ ਪੁਲਿਸ ਪੂਰੀ ਜਾਂਚ ਕਰ ਰਹੀ ਹੈ। ਤੁਸੀਂ ਦੇਖੋ ਮੋਟਰਸਾਈਕਲ ਦਾ ਨੰਬਰ ਉਹ ਵੀ ਕੀਤਾ ਜਾ ਰਿਹਾ ਤੇ ਦੂਜੇ ਪਾਸੇ ਮੋਟਰਸਾਈਕਲ ਹੁਣ ਪੁਲਿਸ ਕਬਜ਼ੇ ਦੇ ਵਿੱਚ ਲਏਗੀ, ਜਿਸ ਤੋਂ ਬਾਅਦ ਜਾ ਕੇ ਗੱਡੀ ਕਿਹੜੀ ਸੀ, ਤਾਂ ਇਸ ਨੂੰ ਲੈ ਕੇ ਪੂਰੀ ਜਾਂਚ ਦਾ ਵਿਸ਼ਾ ਹੈ। ਇਹ ਤਸਵੀਰਾਂ ਤੁਸੀਂ ਨਾਲ ਨਾਲ ਦੇਖ ਲਓ ਕਿ ਮੌਕੇ ਤੇ ਕਾਫੀ ਲੋਕ ਇਕੱਠੇ ਹੋਏ ਸੀ। ਪਹਿਲਾਂ ਤੁਹਾਨੂੰ ਤਸਵੀਰ ਦਿਖਾਈ ਹੈ, ਜਦੋਂ ਉਹਨਾਂ ਵਿਅਕਤੀਆਂ ਨੂੰ, ਜ਼ਖਮੀਆਂ ਨੂੰ ਲੈ ਕੇ ਗਏ ਨੇ ਤਾਂ ਪੁਲਿਸ ਦੱਸਿਆ ਜਾ ਰਿਹਾ ਕਿ ਕਿਸੇ ਹੋਰ ਪਾਸੇ ਕੋਈ ਹਾਦਸਾ ਹੋਇਆ ਸੀ, ਉਸ ਜਗ੍ਹਾ ਉੱਤੇ ਪਹੁੰਚੇ ਹੋਏ ਸੀ, ਜਿਸ ਤੋਂ ਬਾਅਦ ਫਿਰ ਇਸ ਜਗ੍ਹਾ ਉੱਤੇ ਜਦੋਂ ਇੱਥੋਂ ਫੋਨ ਗਏ ਨੇ ਲੋਕਾਂ ਦੇ, ਤਾਂ ਉਸ ਤੋਂ ਬਾਅਦ ਜਾ ਕੇ ਮੌਕੇ ਤੇ ਪੁਲਿਸ ਵੀ ਪਹੁੰਚ ਗਈ ਸੀ। ਇਹ ਤੁਸੀਂ ਦੇਖੋ ਕਿ ਹੁਣ ਪਾਸੇ ਕਰਵਾਇਆ ਜਾ ਰਿਹਾ ਮੋਟਰਸਾਈਕਲ, ਕਿਉਂਕਿ ਇਸ ਜਗ੍ਹਾ ਉੱਤੇ ਕਾਫੀ ਤੇਜ਼ ਰਫ਼ਤਾਰੀ ਦੇ ਨਾਲ ਗੱਡੀਆਂ ਆਉਂਦੀਆਂ ਨੇ। ਤਾਂ ਤੁਹਾਨੂੰ ਦੇ ਨਾਲ ਦਿਖਾਉਂਦੇ ਕਾਫੀ ਗੱਡੀ ਦਾ ਜੇ ਆਪਾਂ ਗੱਲ ਕਰੀਏ, ਜਿਹੜੀ ਗੱਡੀ ਹਿੱਟ ਕਰਕੇ ਗਈ ਹੈ, ਉਹਦਾ ਪਾਰਟ ਵੀ ਜਿਹੜਾ ਇਸ ਮੋਟਰਸਾਈਕਲ ਦੇ ਵਿੱਚ ਫਸਿਆ ਹੋਇਆ ਹੈ। ਜਿਹੜੇ ਇਸ ਦੇ ਰਿਮ ਨੇ ਮੋਟਰਸਾਈਕਲ ਦੇ, ਉਹ ਵੀ ਟੁੱਟ ਚੁੱਕੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਹੁਣ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਇਹ ਐਕਸੀਡੈਂਟ ਦਾ ਜਿਸ ਤਰੀਕੇ ਨਾਲ ਹੋਇਆ ਹੈ, ਤੇਜ਼ ਰਫ਼ਤਾਰੀ ਨਾਲ ਇਹ ਐਕਸੀਡੈਂਟ ਹੁੰਦੇ ਨੇ, ਤਾਂ ਉਸ ਤੋਂ ਬਾਅਦ ਫਿਰ ਕੀ ਕਾਰਵਾਈ ਕੀਤੀ ਜਾ ਰਹੀ ਹੈ ਗੱਡੀ ਦੇ ਉੱਤੇ। ਦਿਲਬਾਗ ਸਿੰਘ ਜੀ, ਤੁਸੀਂ ਪਹੁੰਚੇ ਹੋ ਤਾਂ ਤੁਹਾਡੇ ਕੋਲ ਕਾਲ ਗਈ ਸੀ, ਕੀ ਜਾਂਚ ਕੀਤੀ ਜਾ ਰਹੀ ਹੈ ਇਸ ਮਾਮਲੇ ਦੀ? ਕਾਫੀ ਦੱਸਿਆ ਰਿਹਾ ਕਿ ਗੰਭੀਰ ਹਾਦਸਾ ਸੀ, ਕੀ ਜਾਣਕਾਰੀ ਹੈ?
ਹਾਂ, ਹਜੇ ਆਏ ਅਸੀਂ ਮੌਕੇ ਤੇ ਪਹੁੰਚੇ ਹੈਗੇ, ਕੋਈ ਗੱਲ ਨਹੀਂ, ਜਾਂਚ ਕਰਕੇ ਹੀ ਕੁਝ ਦੱਸ ਸਕਾਂਗੇ, ਹਜੇ ਕੁਝ ਨਹੀਂ ਇਹਦੇ ਬਾਰੇ ਦੱਸ ਸਕਦੇ। ਹਾਂਜੀ। ਹਜੇ ਸਿਰਫ ਮੈਂ ਪਹੁੰਚਿਆ ਹੀ ਹਾਂ, ਇਹਦੇ ਦੇਖ ਰਹੇ ਹਾਂ ਕਿੱਥੇ ਦਾ ਮੋਟਰਸਾਈਕਲ ਹੈ, ਕੌਣ ਹੈ, ਕਿੱਧਰੋਂ ਕਿੱਧਰ ਨੂੰ ਜਾ ਰਿਹਾ ਸੀ। ਬਾਕੀ ਕੈਮਰਿਆਂ ਤੋਂ ਦੇਖ ਕੇ ਆਪਾਂ ਜੋ ਵੀ
ਲੋਕਾਂ ਨੂੰ ਦੱਸਿਆ ਜੀ ਗੱਡੀ ਹਿੱਟ ਕਰਕੇ ਗਈ ਹੈ, ਕੈਮਰੇ ਰਾਹੀਂ ਖੰਗਾਲਿਆ ਜਾਵੇਗਾ ਉਹਦਾ?
ਉਹ ਤਾਂ ਸਾਡੀ ਇਨਵੈਸਟੀਗੇਸ਼ਨ ਜੋ ਆਏਗਾ, ਸਭ ਕੁਝ ਕਰਾਂਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਮੌਕੇ ਤੇ ਪੁਲਿਸ ਅਫਸਰ ਨੇ ਦਿਲਬਾਗ ਸਿੰਘ, ਜੋ ਕਿ ਤੁਸੀਂ ਦੇਖੋ ਮੋਟਰਸਾਈਕਲ ਦੀ ਆਰਸੀ ਕੱਢ ਕੇ ਮੋਟਰਸਾਈਕਲ ਦੇ ਵਾਰਸਾਂ ਦਾ ਪਤਾ ਕੀਤਾ ਜਾ ਰਿਹਾ। ਦੂਜੇ ਪਾਸੇ ਇੱਥੋਂ ਦੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਇਹ ਵਿਅਕਤੀ ਜੋ ਕਿ ਕਾਨੇ ਦਾ ਵਾੜਾ ਤੇ ਕਰੌਰ ਪਿੰਡ ਦੇ ਨਜ਼ਦੀਕ ਦੇ ਬੰਦੇ ਸੀ, ਜਿਨ੍ਹਾਂ ਦੇ ਵਿੱਚ ਇੱਕ ਦੀ ਮੌਤ ਹੋਈ ਹੈ, ਦੂਜਾ ਗੰਭੀਰ ਜ਼ਖਮੀ ਹੈ ਤੇ ਨਾਲ ਦੀ ਨਾਲ ਪਰਿਵਾਰਕ ਮੈਂਬਰ ਸੀ ਕਿ ਹਸਪਤਾਲ ਪਹੁੰਚਣੇ ਸ਼ੁਰੂ ਹੋ ਗਏ ਤੇ ਦੂਜੇ ਪਾਸੇ ਪੁਲਿਸ ਇਸ ਮਾਮਲੇ ਦੀ ਪੂਰੀ ਜਾਂਚ ਕਰ ਰਹੀ ਹੈ। ਅੱਗੇ ਸੀਸੀਟੀਵੀ ਕੈਮਰੇ ਖੰਗਾਲੇ ਜਾਣਗੇ ਤੇ ਇਸ ਪਾਸੇ ਵੀ ਦਿਖਾ ਦਿੰਨੇ ਆ। ਤਾਂ ਇਹ ਸਾਹਮਣੇ ਬਿਲਡਿੰਗ ਹੈ ਮੈਕਸ, ਤੇ ਦੂਜੇ ਪਾਸੇ ਇਸ ਪਾਸੇ ਤੱਕ ਦੇਖੋ ਦਾ ਕਾਫੀ ਵੈਨ, ਜਿਹੜਾ ਇਸ ਪਾਸੇ ਰੈਸਟੋਰੈਂਟ ਬਣਿਆ ਹੋਇਆ ਹੈ, ਤਾਂ ਉਸ ਦੇ ਵਿੱਚ ਵੀ ਬਰਗਰ ਕਿੰਗ, ਇਸ ਪਾਸੇ ਵੀ ਕੈਮਰੇ ਲੱਗੇ ਹੋਏ ਨੇ। ਤਾਂ ਕਿਤੇ ਨਾ ਕਿਤੇ ਕੈਮਰੇ ਜ਼ਰੂਰ ਖੰਗਾਲੇ ਜਾਣਗੇ ਪੁਲਿਸ ਵੱਲੋਂ ਕਿ ਆਖਰ ਇਹਨਾਂ ਕੈਮਰਿਆਂ ਦੇ ਵਿੱਚ ਕਿਹੜੀ ਗੱਡੀ ਆਉਂਦੀ ਹੈ। ਕਈ ਲੋਕਾਂ ਵੱਲੋਂ ਤਾਂ ਆਪਣੇ ਆਪਣੇ ਵਿਚਾਰ ਦਿੱਤੇ ਗਏ ਨੇ, ਕੋਈ BMW ਦੱਸ ਰਿਹਾ, ਕੋਈ ਹੋਰ ਕੰਪਨੀ ਦੀ ਗੱਡੀ ਦੱਸ ਰਿਹਾ, ਪਰ ਇਹ ਜਾਂਚ ਦਾ ਵਿਸ਼ਾ ਹੈ ਕਿ ਆਖਰ ਇਹ ਐਕਸੀਡੈਂਟ ਜਿਹੜੇ ਹੋਇਆ ਹੈ ਤਾਂ ਉਹਦੇ ਵਿੱਚ ਗੱਡੀ ਨੇ ਹਿੱਟ ਕਿਵੇਂ ਕੀਤਾ, ਕਿੰਨੀ ਤੇਜ਼ ਰਫ਼ਤਾਰ ਦੇ ਨਾਲ ਇਹ ਗੱਡੀ ਆ ਰਹੀ ਸੀ, ਕਿਉਂਕਿ ਇਸ ਰੋਡ ਦੇ ਉੱਤੇ ਰੋਜ਼ਾਨਾ ਹਾਦਸੇ ਹੁੰਦੇ ਨੇ। ਭਾਵੇਂ ਕਿ ਪੁਲਿਸ ਸਮੇਂ-ਸਮੇਂ ਸਿਰ ਓਵਰ ਸਪੀਡ ਦੇ ਨਾਕੇ ਵੀ ਲਗਾਉਂਦੀ ਹੈ, ਪਰ ਉਸ ਦੇ ਬਾਵਜੂਦ ਵੀ ਜਿਹੜੇ ਤੇਜ਼ ਰਫ਼ਤਾਰ ਨਾਲ ਚੱਲਣ ਵਾਲੇ ਹੁੱਲੜਬਾਜ਼ ਨੇ ਜਾਂ ਫਿਰ ਇਦਾਂ ਦੇ ਲੋਕ ਨੇ, ਉਹ ਬਾਜ਼ ਨਹੀਂ ਆਉਂਦੇ। ਤੁਹਾਡੇ ਨਾਲ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।